ਹਰ ਕਿਸੇ ਦਾ ਸੁਪਨਾ ਹੁੰਦਾ ਵੀ ਜਵਾਕ ਪੜ੍ਹ ਲਿਖ ਜਾਣ, ਪੈਰਾਂ ਤੇ ਖੜ੍ਹ ਜਾਣ, ਪਰ ਜਵਾਕਾਂ ਦੇ ਪੜ੍ਹਨ ਦੇ ਤਰੀਕੇ ਦੇ ਵਿੱਚ ਕੋਈ ਪ੍ਰੋਬਲਮ ਤਾਂ ਨਹੀਂ?
ਪਹਿਲਾ ਸਟੈਪ ਤਾਂ ਇਹ ਆ ਕਿ ਜੇ ਬੱਚਾ ਚੌਥੀ ਪੰਜਵੀਂ ਵਾਲਾ ਨਾ, ਆਪਣੇ ਘਰ ਚੋਂ ਟਿਊਸ਼ਨਾਂ ਦਾ ਕੋਹੜ ਕੱਢ ਦਿਓ। ਮੈਂ ਇੱਕ ਕੋਚਿੰਗ ਇੰਸਟੀਚਿਊਟ ਚਲਾ ਰਿਹਾ, ਮੈਂ ਫਿਰ ਵੀ ਕਹਿ ਰਿਹਾ ਕਿ ਜੇ ਤੁਸੀਂ ਚੌਥੀ ਪੰਜਵੀਂ ਦੇ ਬੱਚੇ ਨੂੰ ਟਿਊਸ਼ਨ ਭੇਜ ਰਹੇ ਹੋ ਨਾ, ਤਾਂ ਇਹ ਆਪਣੇ ਆਪ 'ਚ ਇੱਕ ਬਹੁਤ ਵੱਡਾ ਸੰਕਟ ਆ। ਇੱਕ ਤਾਂ ਤੁਸੀਂ ਬਹੁਤ ਮਾਪੇ ਆਪਣੇ ਜਿਹੜੇ ਆਪਣੇ ਬੱਚਿਆਂ ਨੂੰ ਪ੍ਰਾਈਵੇਟ ਸਕੂਲਾਂ 'ਚ ਭੇਜ ਰਹੇ ਆ, 3 ਵੱਜ ਗਏ ਉੱਥੇ, ਉੱਥੇ ਜਿੰਨਾ ਉਹਨੇ ਪੜ੍ਹਨਾ ਸੀ ਪੜ੍ਹ ਲਿਆ, ਉਸ ਤੋਂ ਬਾਅਦ ਉਹਨੂੰ 4 ਘੰਟੇ ਲਈ ਟਿਊਸ਼ਨ ਤੇ ਭੇਜਤਾ।
ਠੀਕ ਆ,
ਉਹਦਾ ਜਿਹੜਾ ਸਰਵਪੱਖੀ ਵਿਕਾਸ ਹੋਣਾ ਸੀਗਾ ਖੇਡ ਕੇ, ਘੁੰਮ ਕੇ, ਫਿਰ ਕੇ, ਉਹ ਕਿੱਥੇ ਹੋਇਆ? ਤੁਸੀਂ ਅੰਮ੍ਰਿਤਸਰ ਗੁਰਦੁਆਰੇ ਗਏ, ਤੁਸੀਂ ਜਿਸ ਧਾਰਮਿਕ ਸਥਾਨ ਤੇ ਜਾ ਰਹੇ ਹੋ, ਤੁਹਾਨੂੰ ਘੱਟੋ ਘੱਟ ਇਹ ਤੁਹਾਡੀ ਪਹਿਲੀ ਜ਼ਿੰਮੇਵਾਰੀ ਹੋਣੀ ਚਾਹੀਦੀ ਆ ਕਿ ਤੁਸੀਂ ਆਪਣੇ ਬੱਚੇ ਨੂੰ ਉਹਨਾਂ ਧਾਰਮਿਕ ਸਥਾਨਾਂ ਦਾ ਇਤਿਹਾਸ ਦੱਸੋ, ਕਿਉਂਕਿ ਜਿਹੜੀਆਂ ਚੀਜ਼ਾਂ ਦੇਖੀਆਂ ਹੁੰਦੀਆਂ ਉਹ ਕਦੇ ਨਹੀਂ ਭੁੱਲਦੀਆਂ। ਤੁਸੀਂ ਅੰਮ੍ਰਿਤਸਰ ਗਏ, ਹਰਮੰਦਰ ਸਾਹਿਬ ਤੋਂ ਬਾਅਦ ਤੁਸੀਂ ਐਂਗਲੋ ਸਿੱਖ ਮੈਮੋਰੀਅਲ ਦੇਖ ਕੇ ਆਓ, ਬੱਚੇ ਨੂੰ ਨਾਲ ਹੀ ਵਾਹਗਾ ਬਾਰਡਰ ਦਿਖਾ ਕੇ ਲਿਆਓ। ਮੈਂ ਤੁਹਾਨੂੰ ਇੱਕ ਹੈਰਾਨੀ ਦੀ ਗੱਲ ਦੱਸਦਾ, 90% ਲੋਕਾਂ ਨੂੰ ਇਹ ਨਹੀਂ ਪਤਾ ਕਿ ਵਾਹਗਾ ਪੰਜਾਬ ਦੇ ਚੜ੍ਹਦੇ ਪੰਜਾਬ 'ਚ ਆ ਕਿ ਲਹਿੰਦੇ ਪੰਜਾਬ 'ਚ ਆ। ਉੱਥੋਂ 20 ਕਿਲੋਮੀਟਰ ਪਿੱਛੇ ਆ ਜਾਓ, ਐਂਗਲੋ ਸਿੱਖ ਵਾਰ ਮੈਮੋਰੀਅਲ ਦਿਖਾ ਕੇ ਲਿਆਓ। ਬੱਚਾ ਪੁੱਛੂਗਾ ਕਿ ਆ ਇੰਨੇ ਸ਼ਹੀਦਾਂ ਦੀਆਂ ਫੋਟੋਆਂ ਕਿਉਂ ਆ? ਹਰ ਸ਼ਹੀਦ ਦੀ ਫੋਟੋ ਦੇ ਨਾਲ ਇਤਿਹਾਸ ਲਿਖਿਆ ਹੈ, ਬੰਦਾ ਸਿੰਘ ਬਹਾਦਰ ਨੇ ਕਿਵੇਂ ਪੰਜਾਬ ਸਰ ਕੀਤਾ, ਪੂਰੇ ਦਾ ਪੂਰਾ ਰੂਟ ਉੱਥੇ ਦੱਸਿਆ ਹੈ।
ਵਾਹ,
ਕੱਲਾ ਪੂਰੇ ਦਾ ਪੂਰਾ ਆਜ਼ਾਦੀ ਦਾ ਇਤਿਹਾਸ ਇੱਕ ਜੀਟੀ ਰੋਡ ਤੇ ਨਾ ਤੁਸੀਂ ਜੇ 300 ਕਿਲੋਮੀਟਰ ਦਾ ਸਫ਼ਰ ਤੈਅ ਕਰੋਗੇ ਤੁਹਾਨੂੰ ਸਾਰਾ ਲੱਭ ਜੂਗਾ।
ਬਿਲਕੁਲ।
ਕਿੰਨਾ ਕੁ ਖਰਚਾ ਬਾਈ ਇਹਦੇ 'ਚ? ਸਾਇੰਸ ਸਿਟੀ ਆ ਬਾਈ ਆਪਣੀ, ਮੈਂ ਆਪਣੀ ਕਪੂਰਥਲੇ ਵਾਲੀ, ਤੁਸੀਂ ਇੱਕ ਵਾਰੀ ਸਾਇੰਸ ਸਿਟੀ 'ਚ ਬਹਿ ਕੇ ਨਾ ਬੰਦ ਕਮਰੇ 'ਚ ਉੱਪਰ ਸਕਰੀਨ ਦੇਖ ਲਓ, ਤੁਹਾਨੂੰ ਸਾਰੇ ਗ੍ਰਹਿਾਂ ਦੇ ਨਾਂ ਯਾਦ ਹੋ ਜਾਣਗੇ।
ਹੂੰ, ਠੀਕ ਆ।
ਤੁਹਾਨੂੰ ਇਹ ਪਤਾ ਲੱਗ ਜਾਊਗਾ ਸੂਰਜ ਤੋਂ ਕਿਹੜਾ ਗ੍ਰਹਿ ਕਿੰਨੀ ਦੂਰ ਆ, ਕਿਹੜੇ ਗ੍ਰਹਿ ਤੇ ਕਿਹੜੀਆਂ ਗੈਸਾਂ। ਜਦੋਂ ਇੱਕ ਵਾਰੀ ਦਿਮਾਗ 'ਚ ਛਪ ਗਈਆਂ ਨਾ, ਤੁਹਾਡੇ ਬੱਚੇ ਨੂੰ ਕਿਸੇ ਕੋਚਿੰਗ ਦੀ, ਕਿਸੇ ਟਿਊਸ਼ਨਾਂ ਦੀ ਲੋੜ ਨਹੀਂ ਪੈਣੀ। ਚਾਹੇ ਕਿਸੇ ਗੁਰੂ ਸਾਹਿਬਾਨ ਦੀ, ਚਾਹੇ ਕਿਸੇ ਵੀ ਸਾਇੰਟੀਫਿਕ ਕਹਾਣੀ, ਇੱਕ ਚੰਗੀ ਕਿਤਾਬ ਮੂੰਹੋਂ ਬੋਲਦੀ ਆ ਤੇ ਉਹ ਕਿਤਾਬ ਐਵੇਂ ਐਵੇਂ ਬੋਲਦੀ ਆ ਕਿ ਉਹ ਕਹਾਣੀ ਸੁਣਾਉਂਦੀ ਆ। ਗਾਈਡ ਨੇ ਤਾਂ ਸਿਰਫ ਇਹ ਲਿਖ ਦੇਣਾ ਕਿ ਫਲਾਣੇ ਬੰਦੇ ਬਾਰੇ ਵਿਵਰਣ ਕਰੋ, ਜਿੱਥੇ ਉਹ ਵਿਵਰਣ ਖਤਮ ਉੱਥੇ ਕਹਾਣੀ ਖਤਮ, ਅਗਲਾ ਸਵਾਲ ਅਗਲੀ ਕਹਾਣੀ। ਤੇ ਜਦੋਂ ਉੱਪਰ ਲਿਖਿਆ, ਪ੍ਰੋਬਲਮ ਉਦੋਂ ਆਉਂਦੀ ਆ ਜਦੋਂ ਉੱਪਰ ਲਿਖਿਆ ਹੁੰਦਾ ਕਿ ਇਹ ਵਿਵਰਣ ਸਿਰਫ 20 ਸ਼ਬਦਾਂ 'ਚ ਕਰੋ।
ਤੁਸੀਂ ਜੁੜੇ ਹੋ akhar ਦੇ ਨਾਲ ਤੇ ਮੈਂ ਹਾਂ ਨਵਰੀਤ ਸਿਵੀਆ। ਹਰ ਕਿਸੇ ਦਾ ਸੁਪਨਾ ਹੁੰਦਾ ਵੀ ਜਵਾਕ ਪੜ੍ਹ ਲਿਖ ਜਾਣ, ਪੈਰਾਂ ਤੇ ਖੜ੍ਹ ਜਾਣ, ਪਰ ਜਵਾਕਾਂ ਦੇ ਪੜ੍ਹਨ ਦੇ ਤਰੀਕੇ ਦੇ ਵਿੱਚ ਕੋਈ ਪ੍ਰੋਬਲਮ ਤਾਂ ਨਹੀਂ? ਕੀ ਤੁਹਾਡਾ ਬੱਚਾ ਜਿਸ ਢੰਗ ਦੇ ਨਾਲ ਪੜ੍ਹਾਈ ਕਰ ਰਿਹਾ ਹੈ, ਉਹਦੇ ਪੜ੍ਹਨ ਦੇ ਤਰੀਕੇ ਦੇ ਵਿੱਚ ਕੋਈ ਤੁਸੀਂ ਤਬਦੀਲੀ ਲਿਆ ਕੇ, ਬਦਲਾਅ ਲਿਆ ਕੇ ਕੁਝ ਚੇਂਜ ਕਰ ਸਕਦੇ ਹੋ ਉਹਦੀ ਜ਼ਿੰਦਗੀ ਦੇ ਵਿੱਚ? ਇਹ ਸਾਰੀ ਗੱਲ ਤੇ ਚਰਚਾ ਕਰਾਂਗੇ। ਮੇਰੇ ਨਾਲ ਮਾਸਟਰ ਕਲਾਸਿਸ ਤੋਂ ਵੀਰ ਜੀ ਬਾਈ ਨੇ। ਸਤਿ ਸ਼੍ਰੀ ਅਕਾਲ ਬਾਈ, ਠੀਕ ਹੋ?
ਸਤਿ ਸ਼੍ਰੀ ਅਕਾਲ ਜੀ। ਬਹੁਤ ਵਧੀਆ ਜੀ।
ਆਪਾਂ ਪੜ੍ਹਨ ਦੇ ਤਰੀਕੇ ਤੇ ਗੱਲ ਕਰਦੇ ਹਾਂ ਨਿਆਣਿਆਂ ਦੇ।
ਕਿੰਨਾ ਕੁ ਰੋਲ ਹੈ ਪੜ੍ਹਨ ਦੇ ਤਰੀਕੇ ਦਾ? ਸਭ ਤੋਂ ਪਹਿਲਾਂ ਤਾਂ ਬੰਦੇ ਦੇ ਵੀ ਬੰਦਾ ਕਿੱਥੋਂ ਤੱਕ ਜਾਊਗਾ, ਕਿੰਨਾ ਕੁ ਪੜ੍ਹੂਗਾ, ਕੀ ਪੜ੍ਹਨ ਦੇ ਤਰੀਕੇ ਦਾ ਕੋਈ ਫਰਕ ਪੈਂਦਾ?
ਬਹੁਤ ਫਰਕ ਪੈਂਦਾ ਜੀ।
ਓਕੇ।
ਤੁਸੀਂ ਇਹ ਮੰਨ ਕੇ ਚੱਲੋ ਕਿ ਜਦੋਂ ਅਸੀਂ ਪੜ੍ਹਾਈ ਦਾ ਤਰੀਕਾ ਬਦਲ ਦਿੰਦੇ ਆ ਨਾ, ਜਾਂ ਇਹ ਕਹਿ ਲਓ ਕਿ ਜਿਵੇਂ ਭਾਰਤ ਦੇ ਸੰਵਿਧਾਨ 'ਚ ਵੀ ਲਿਖਿਆ ਹੋਇਆ ਹੈ ਕਿ ਜਿੰਨਾ ਸਾਡਾ ਪੜ੍ਹਾਈ ਦਾ ਤਰੀਕਾ ਵਿਗਿਆਨਕ ਹੋਊਗਾ, ਵਿਗਿਆਨਕ ਦਾ ਮਤਲਬ ਨਹੀਂ ਵਿਗਿਆਨ ਦੀ ਪੜ੍ਹਾਈ, ਤਰੀਕਾ ਜਿੰਨਾ ਵਿਗਿਆਨਕ ਹੋਊਗਾ, ਤਰਕਵਾਦੀ ਹੋਊਗਾ, ਅਸੀਂ ਓਨਾ ਜ਼ਿਆਦਾ ਵਧੀਆ ਪੜ੍ਹ ਸਕਦੇ ਹਾਂ।
ਹੂੰ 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 ਹਾਂ, ਠੀਕ ਹੈ।
ਹਾਂਜੀ,
ਹੁਣ ਆਪਾਂ ਕਿਸੇ ਦਾ ਨਿਆਣਾ ਮੰਨ ਲਓ, ਛੋਟਾ ਹਜੇ ਚੌਥੀ ਪੰਜਵੀਂ ਚ ਲਾ ਲਓ, ਅੱਜ ਦੂ ਛੋਟਿਆਂ ਨੂੰ ਤਾਂ ਵਿਚਾਰਿਆਂ ਨੂੰ ਮੈਂ ਕਹਿੰਦਾ ਵੀ ਨਹੀਂ ਵੀ ਉਹਨਾਂ ਨੂੰ ਕਿਵੇਂ ਪੜ੍ਹਨਾ ਚਾਹੀਦਾ, ਆਤੰਕ ਆ ਉਹ ਤਾਂ।
ਠੀਕ ਹੈ ਜੀ। ਠੀਕ, ਹਾਂ ਹਾਂ ਹਾਂ, ਹਾਂਜੀ ਹਾਂਜੀ
ਉਹ ਕਿਹੜੀਆਂ ਚੀਜ਼ਾਂ ਦਾ ਉਹਦੇ ਮਾਂ ਪਿਓ ਖਿਆਲ ਰੱਖਣ, ਕਿਉਂਕਿ ਜ਼ਾਹਿਰ ਤੌਰ ਤੇ ਬੱਚਾ ਆਪ ਤਾਂ ਰੱਖ ਨਹੀਂ ਸਕਦਾ ਇੰਨੀ ਛੋਟੀ ਉਮਰ ਦੇ ਵਿੱਚ।
ਹਾਂਜੀ,
ਜਾਂ ਫਿਰ ਆਪਾਂ ਅਗਲੇ ਪੜਾਅ 'ਚ ਗੱਲ ਕਰ ਲਾਂਗੇ ਵੀ ਜਿਹੜਾ 8ਵੀਂ 9ਵੀਂ 10ਵੀਂ 'ਚ ਹੋ ਗਿਆ ਨਿਆਣਾ ਉਹ ਕਿਵੇਂ ਪੜ੍ਹੇ, ਪਰ ਛੋਟੇ ਬੱਚਿਆਂ 'ਚ ਕਿਵੇਂ ਉਹਨਾਂ ਨੂੰ ਕਿਹੜੀਆਂ ਗੱਲਾਂ ਦਾ ਖਿਆਲ ਰੱਖਣਾ ਚਾਹੀਦਾ ਕਿ ਉਹ ਉਹਨਾਂ ਨੂੰ ਸਮਝ ਆ ਜਾਣ ਬੱਚਿਆਂ ਨੂੰ?
ਠੀਕ। ਇਹਨੂੰ ਆਪਾਂ ਸਟੈਪ ਬਾਏ ਸਟੈਪ ਕਰ ਲਈਏ।
ਜਿੰਨਾ ਮਰਜ਼ੀ ਸਟੈਪ ਬਾਏ ਸਟੈਪ ਕਰੋ।
ਦੇਖੋ ਜੀ, ਪਹਿਲਾ ਸਟੈਪ ਤਾਂ ਇਹ ਆ ਕਿ ਜੇ ਬੱਚਾ ਚੌਥੀ ਪੰਜਵੀਂ ਵਾਲਾ ਨਾ, ਆਪਣੇ ਘਰ ਚੋਂ ਟਿਊਸ਼ਨਾਂ ਦਾ ਕੋਹੜ ਕੱਢ ਦੋ।
ਹਾਂ ਹਾਂ, ਮਤਲਬ ਇਹ ਅੱਜ ਕੱਲ੍ਹ ਤਾਂ ਇਹ 98 95% ਘਰਾਂ 'ਚ ਆ ਜੇ ਇਹ ਕੋੜ ਆ ਤਾਂ।
ਬਿਲਕੁਲ ਹੈਗਾ। ਤੁਸੀਂ ਇਹ ਮੰਨੋ ਕਿ ਮੰਨ ਲਓ ਮੈਂ ਇੱਕ ਕੋਚਿੰਗ ਇੰਸਟੀਚਿਊਟ ਚਲਾ ਰਿਹਾ, ਮੈਂ ਫਿਰ ਵੀ ਕਹਿ ਰਿਹਾ ਕਿ ਜੇ ਤੁਸੀਂ ਚੌਥੀ ਪੰਜਵੀਂ ਦੇ ਬੱਚੇ ਨੂੰ ਟਿਊਸ਼ਨ ਭੇਜ ਰਹੇ ਹੋ ਨਾ, ਤਾਂ ਇਹ ਆਪਣੇ ਆਪ 'ਚ ਇੱਕ ਬਹੁਤ ਵੱਡਾ ਸੰਕਟ ਆ।
ਹਾਂ ਹਾਂ,
ਇੱਕ ਤਾਂ ਤੁਸੀਂ ਬਹੁਤ ਮਾਪੇ ਆਪਣੇ ਜਿਹੜੇ ਆਪਣੇ ਬੱਚਿਆਂ ਨੂੰ ਪ੍ਰਾਈਵੇਟ ਸਕੂਲਾਂ 'ਚ ਭੇਜ ਰਹੇ ਆ, 3 ਵੱਜ ਗਏ ਉੱਥੇ, ਉੱਥੇ ਜਿੰਨਾ ਉਹਨੇ ਪੜ੍ਹਨਾ ਸੀ ਪੜ੍ਹ ਲਿਆ, ਉਸ ਤੋਂ ਬਾਅਦ ਉਹਨੂੰ 4 ਘੰਟੇ ਲਈ ਟਿਊਸ਼ਨ ਤੇ ਭੇਜਤਾ।
ਹੂੰ, ਠੀਕ ਆ, ਹਾਂ,
ਉਹਦਾ ਜਿਹੜਾ ਸਰਵਪੱਖੀ ਵਿਕਾਸ ਹੋਣਾ ਸੀਗਾ, ਖੇਡ ਕੇ, ਘੁੰਮ ਕੇ, ਫਿਰ ਕੇ, ਉਹ ਕਿੱਥੇ ਹੋਇਆ? ਤੁਸੀਂ ਉਹੀ ਖਤਮ ਕਰਤਾ ਬੱਚੇ ਦਾ। ਬੱਚਾ ਸਿਰਫ ਇੱਕ ਬੰਦ ਕਮਰੇ 'ਚ ਰਹਿ ਕੇ ਚੀਜ਼ਾਂ ਰੱਟ ਸਕਦਾ ਏ, ਕਦੇ ਸਮਝ ਨਹੀਂ ਸਕਦਾ।
ਹੂੰ,
ਸੋ ਸਭ ਤੋਂ ਪਹਿਲਾ ਕੰਮ ਤਾਂ ਇਹ ਹੋ ਗਿਆ ਕਿ ਤੁਸੀਂ ਬੱਚੇ ਨੂੰ, ਜੇ ਤੁਸੀਂ ਚੌਥੀ ਪੰਜਵੀਂ ਦੇ ਬੱਚੇ ਤੋਂ ਆਊਟਪੁੱਟ ਚਾਹੁੰਦੇ ਹੋ, ਰਿਜ਼ਲਟ ਚਾਹੁੰਦੇ ਹੋ, ਤਾਂ ਸਭ ਤੋਂ ਪਹਿਲਾਂ ਤਾਂ ਜਿੰਨਾ ਧਿਆਨ ਤੁਸੀਂ ਉਹਦੀ ਪੜ੍ਹਾਈ ਤੇ ਦੇ ਰਹੇ ਹੋ ਨਾ, ਓਨਾ ਹੀ ਧਿਆਨ, ਮੈਂ ਨਹੀਂ ਕਹਿੰਦਾ ਉਸ ਤੋਂ ਵੱਧ ਧਿਆਨ, ਤੁਸੀਂ ਬੱਚੇ ਨੂੰ ਅੱਗੇ ਜਾ ਕੇ ਸਪੋਰਟਸ 'ਚ ਕਿਸੇ ਪਾਸੇ ਨਹੀਂ ਵੀ ਲੈ ਕੇ ਜਾਣਾ, ਤਾਂ ਵੀ ਉਹਨੂੰ ਦਿਨ 'ਚ 3 ਤੋਂ 4 ਘੰਟੇ ਖੇਡਣ ਦੇ, ਮਿੱਟੀ ਨਾਲ ਮਿੱਟੀ ਹੋਣ ਦੇ ਚਾਹੀਦੇ ਹੀ ਚਾਹੀਦੇ ਆ।
ਹਾਂ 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 ਹਾਂ, ਹੂੰ।
ਨਹੀਂ ਤਾਂ ਤੁਸੀਂ ਇਹ ਸਮਝ ਲਓ ਕਿ ਬੱਚੇ ਦੀ, ਜਿਹਨੂੰ ਅਸੀਂ ਅੰਗਰੇਜ਼ੀ 'ਚ ਕਹਿ ਦਿੰਦੇ ਹਾਂ ਓਵਰਆਲ ਡਿਵੈਲਪਮੈਂਟ, ਸਰਵਪੱਖੀ ਵਿਕਾਸ, ਤੁਸੀਂ ਉਹ ਖਤਮ ਕਰਕੇ ਬਹਿ ਜਾਓਗੇ। ਬੱਚਾ 8ਵੀਂ 9ਵੀਂ ਤੋਂ ਬਾਅਦ ਬਿਮਾਰੀਆਂ ਨਾਲ ਚੰਬੜ ਜਾਊਗਾ।
ਮੈਨੂੰ ਲੱਗਦਾ ਫੋਕਸ ਕਰਨਾ ਵੀ ਉਹਦੀ ਜ਼ਿੰਦਗੀ ਚੋਂ ਗਾਇਬ ਹੋ ਜਾਂਦਾ ਜੇ ਉਹ ਖੇਡਦਾ ਨਹੀਂ ਕੁਛ ਵੀ, ਜੇ ਉਹ ਕਿਸੇ ਵੀ ਤਰ੍ਹਾਂ ਦੀ ਖੇਡ ਖੇਡੇ, ਉਹ ਧਿਆਨ ਜਿਹੜਾ ਕੇਂਦਰਿਤ ਕਰਨ ਦੀ ਸ਼ਕਤੀ ਆ ਨਾ, ਉਹ ਤਾਂ ਖੇਡਾਂ ਦੇ ਇੱਕ ਅਹਿਮ ਰੋਲ ਉਹ 'ਚ ਰਹਿੰਦਾ।
ਉਹਦਾ ਬਈ ਰੋਲ ਇਸ ਕਰਕੇ ਆ, ਜੇ ਅਸੀਂ ਸਾਈਕੋਲੋਜੀ ਦੇ ਹਿਸਾਬ ਨਾਲ ਵੀ ਗੱਲ ਕਰੀਏ, ਤੁਸੀਂ ਇੱਕ ਗੱਲ ਦੇਖੋ, ਇੱਕ ਬੱਚਾ ਜਦੋਂ ਵੱਡਾ ਹੋ ਰਿਹਾ ਹੈ, 3 ਸਾਲ ਦਾ ਹੈ, 4 ਸਾਲ ਦਾ ਹੈ, 5 ਸਾਲ ਦਾ ਹੈ, ਸਭ ਤੋਂ ਪਹਿਲੀ ਸੱਟੇ ਉਹ ਕਦੀ ਕੋਈ ਅਖਬਾਰ ਨਹੀਂ ਪੜ੍ਹਦਾ, ਸਭ ਤੋਂ ਪਹਿਲੀ ਸੱਟੇ ਉਹ ਹੱਥ ਮਾਰਦਾ ਹੈ।
ਹਾਂ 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 ਹਾਂ
ਮਤਲਬ ਬੱਚੇ ਦੀ ਪਹਿਲ ਜੰਮਦੇ ਬੱਚੇ, ਜਨਮ ਤੋਂ ਬਾਅਦ ਬੱਚੇ ਦੀ ਪਹਿਲੀ ਪਹਿਲ ਖੇਡ ਆ।
ਹਾਂ,
ਤੁਸੀਂ ਤੀਜੀ ਚੌਥੀ ਦੇ ਬੱਚੇ ਨੂੰ ਇੰਟਰਸਟ ਨਾਲ ਪੜ੍ਹਨ ਲਈ ਤਾਂ ਨਹੀਂ ਕਹਿ ਸਕਦੇ, ਪਰ ਖੇਡਣ ਲਈ ਤਾਂ ਕਹਿ ਸਕਦੇ ਹੋ। ਉਹਦਾ ਪਹਿਲਾ ਸ਼ੌਂਕ ਹੀ ਖੇਡ ਆ।
ਹੂੰ
ਤੁਸੀਂ ਉਹਦਾ ਪਹਿਲਾ ਸ਼ੌਂਕ ਮਾਰ ਕੇ ਉਹਨੂੰ ਦੂਜੇ ਸ਼ੌਂਕ 'ਚ ਪੜ੍ਹਾਈ 'ਚ ਕਿਵੇਂ ਪਾ ਸਕਦੇ ਹੋ?
ਚਲੋ ਠੀਕ ਆ, ਪੜ੍ਹਾਈ ਕਰਾਉਣੀ ਬਹੁਤ ਜ਼ਰੂਰੀ ਆ, ਪਰ ਘੱਟੋ ਘੱਟ ਉਹਦੇ ਜਿਹੜੇ 2, 2.5, 3 ਘੰਟੇ ਖੇਡਣ ਦੇ ਆ, ਉਹ ਤਾਂ ਟਿਊਸ਼ਨ ਦੀ ਬਲੀ ਤੇ ਨਾ ਨਾ ਚੜਾਓ।
ਹਾਂ, ਤੇ ਦੂਜਾ ਇਹ ਚ ਸਟੈਪ ਕੀ ਆ?
ਦੂਜਾ ਸਟੈਪ ਬਾਈ ਇਹ ਆ, ਹੁਣ ਆਪਾਂ ਜਦੋਂ ਆਪਣੀ ਉਮਰ ਦੇ ਬੱਚੇ ਜਦੋਂ ਐਤਵਾਰ ਹੁੰਦਾ ਸੀ ਜਾਂ ਛੁੱਟੀਆਂ ਹੁੰਦੀਆਂ ਸੀ, ਅਸੀਂ ਨਾਨਕੇ ਚਲੇ ਜਾਂਦੇ ਸੀ।
ਹਾਂ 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 ਹਾਂ
ਭਾਵੇਂ ਆਪਾਂ ਦਰਮਿਆਨੇ ਘਰਾਂ ਦੇ ਬੱਚੇ ਆ, ਚਾਹੇ ਉਸ ਤੋਂ ਵੀ ਥੱਲੇ ਆ, ਚਾਹੇ ਆਪਾਂ ਆਪਣੇ ਤੋਂ ਵੀ ਬੜੇ ਰਈਸ ਲੋਕ ਸੀਗੇ, ਸਾਰੇ ਛੁੱਟੀਆਂ 'ਚ ਨਾਨਕੇ ਘੁੰਮ ਕੇ ਆਉਂਦੇ ਆ।
ਹਾਂ।
ਅਸੀਂ
45 ਦਿਨ ਛੁੱਟੀਆਂ ਦੇ ਪੱਕੇ ਸੀ, ਨਾਨਕੇ ਜਾਂ ਭੂਆ ਕੋਲੇ, ਬਸ ਦੋ ਹੀ ਸਕੀਮਾਂ ਹੁੰਦੀਆਂ।
ਹਾਂ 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 ਠੀਕ ਆ, ਨਾਨਕੇ ਚਲੇ ਗਏ, ਭੂਆ ਕੋਲ ਚਲੇ ਗਏ, ਚਲੋ ਕੋਈ ਕਹਿੰਦਾ ਜੀ ਮਾਸੀ ਸਾਡੀ ਸ਼ਹਿਰ 'ਚ ਆ, ਸ਼ਹਿਰ ਦੇਖ ਆਈਏ, ਸ਼ਹਿਰ ਚਲੇ ਗਏ।
ਹਾਂ ਹਾਂ ਹਾਂ
ਠੀਕ ਆ। ਇੱਕ ਦੂਜਾ ਕੰਮ ਹੁੰਦਾ, ਜਾਂ ਸਾਨੂੰ ਸਾਡੇ ਬਜ਼ੁਰਗ ਲੈ ਕੇ ਜਾਂਦੇ ਆ ਯਾਤਰਾ ਤੇ ਕਿ ਅੰਮ੍ਰਿਤਸਰ ਬੱਸ ਚੱਲੀ ਆ, ਅੱਜ ਉੱਥੇ ਲੈ ਕੇ ਚੱਲਦੇ ਆ।
ਹਾਂ ਹਾਂ,
ਠੀਕ ਆ। ਜਾਂ ਕਿਸੇ ਗੁਰਦੁਆਰਾ ਸਾਹਿਬ ਦੀ ਯਾਤਰਾ ਹੈ ਜਾਂ ਮੰਦਰਾਂ ਦੀ ਯਾਤਰਾ ਹੈ। ਸਾਡੇ ਪਿੰਡਾਂ 'ਚ ਸਨਾਤਨ ਪਰਿਵਾਰ, ਸਿੱਖ, ਅਸੀਂ ਆਹੀ ਕਰਦੇ ਆ।
ਬਿਲਕੁਲ।
ਇਹ ਸਭ ਤੋਂ ਵੱਡਾ ਰੋਲ ਅਦਾ ਕਰਦੇ ਆ।
ਹਾਂ
ਇਹ ਰੋਲ ਐਵੇਂ ਅਦਾ ਕਰਦੇ ਆ, ਜਿਵੇਂ ਹੁਣ ਮੰਨ ਲਓ ਕਿ ਤੁਸੀਂ ਅੰਮ੍ਰਿਤਸਰ ਗੁਰਦੁਆਰੇ ਗਏ, ਤੁਸੀਂ ਜਿਸ ਧਾਰਮਿਕ ਸਥਾਨ ਤੇ ਜਾ ਰਹੇ ਹੋ, ਤੁਹਾਨੂੰ ਘੱਟੋ ਘੱਟ ਇਹ ਤੁਹਾਡੀ ਪਹਿਲੀ ਜ਼ਿੰਮੇਵਾਰੀ ਹੋਣੀ ਚਾਹੀਦੀ ਆ ਕਿ ਤੁਸੀਂ ਆਪਣੇ ਬੱਚੇ ਨੂੰ ਉਹਨਾਂ ਧਾਰਮਿਕ ਸਥਾਨਾਂ ਦਾ ਇਤਿਹਾਸ ਦੱਸੋ।
ਹੂੰ ਹਾਂ, ਠੀਕ ਆ।
ਹੁਣ ਮੈਂ ਤੁਹਾਨੂੰ ਇੱਕ ਸਿੱਧੀ ਜਿਹੀ ਬੜੀ ਸਧਾਰਨ ਜਿਹੀ ਗੱਲ ਦੱਸਦਾ।
ਹਾਂ ਹਾਂ ਹਾਂ
ਤੁਸੀਂ ਜੀਟੀ ਰੋਡ ਤੋਂ ਸ਼ਹਿਰ ਅੰਮ੍ਰਿਤਸਰ ਗਏ, ਠੀਕ ਹੈ ਜੀ, ਅੰਮ੍ਰਿਤਸਰ ਦੇ ਵਿੱਚ ਤੁਸੀਂ ਹਰਮੰਦਰ ਸਾਹਿਬ ਮੱਥਾ ਟੇਕਿਆ, ਦੁਰਗਿਆਨਾ ਮੰਦਿਰ ਜਾਓ, ਉੱਥੋਂ ਦਾ ਇਤਿਹਾਸ ਪੜ੍ਹਾਓ ਬੱਚੇ ਨੂੰ।
ਹਾਂ,
ਉੱਥੇ ਇਤਿਹਾਸ ਲਿਖਿਆ ਵੀ ਹੁੰਦਾ ਹੈ ਤੇ ਇਤਿਹਾਸ ਦੱਸਣ ਵਾਲੇ ਪੁਜਾਰੀ ਸਾਡੇ ਗ੍ਰੰਥੀ ਸਾਹਿਬ ਵੀ ਹੁੰਦੇ ਆ, ਜਿਹੜੇ ਸਾਨੂੰ ਉੱਥੋਂ ਦਾ ਇਤਿਹਾਸ ਦੱਸਦੇ ਆ।
ਬਿਲਕੁਲ ਹੁੰਦੇ। ਹਾਂ
ਇੱਕ ਵਾਰ ਦੇਖੀ ਹੋਈ ਚੀਜ਼ ਕਦੇ ਨਹੀਂ ਭੁੱਲਦੀ।
ਹੂੰ
ਮੈਨੂੰ ਅੱਜ ਵੀ ਯਾਦ ਆ, ਮੈਂ ਆਪਣੇ ਪਰਿਵਾਰਕ ਮੈਂਬਰਾਂ ਦੇ ਨਾਲ ਇਹਨਾਂ ਨੂੰ ਲੈ ਕੇ ਬਾਸਰ ਕੇ ਗਿੱਲਾਂ ਗਿਆ। ਅੱਜ ਤੱਕ ਯਾਦ ਆ ਇਹਨਾਂ ਨੂੰ ਕਿ ਯਾਦ ਕਰਨ ਦੀ ਲੋੜ ਨਹੀਂ ਪਈ ਕਿ ਉੱਥੇ ਕਿਹੜੇ ਗੁਰੂ ਸਾਹਿਬ ਦਾ ਜਨਮ ਹੋਇਆ ਹੈ, ਕਿਉਂਕਿ ਜਿਹੜੀਆਂ ਚੀਜ਼ਾਂ ਦੇਖੀਆਂ ਹੁੰਦੀਆਂ ਉਹ ਕਦੇ ਨਹੀਂ ਭੁੱਲਦੀਆਂ। ਤੁਸੀਂ ਅੰਮ੍ਰਿਤਸਰ ਗਏ, ਹਰਮੰਦਰ ਸਾਹਿਬ ਤੋਂ ਬਾਅਦ ਤੁਸੀਂ ਐਂਗਲੋ ਸਿੱਖ ਮੈਮੋਰੀਅਲ ਦੇਖ ਕੇ ਆਓ, ਬੱਚੇ ਨੂੰ ਨਾਲ ਹੀ ਵਾਹਗਾ ਬਾਰਡਰ ਦਿਖਾ ਕੇ ਲਿਆਓ।
ਹਾਂ।
ਮੈਂ ਤੁਹਾਨੂੰ ਇੱਕ ਹੈਰਾਨੀ ਦੀ ਗੱਲ ਦੱਸਦਾ, 90% ਲੋਕਾਂ ਨੂੰ ਇਹ ਨਹੀਂ ਪਤਾ ਕਿ ਵਾਹਗਾ ਪੰਜਾਬ ਦੇ ਚੜ੍ਹਦੇ ਪੰਜਾਬ 'ਚ ਆ ਕਿ ਲਹਿੰਦੇ ਪੰਜਾਬ 'ਚ ਆ। ਬਹੁਤ ਲੋਕ ਇਹੀ ਕਹੀ ਜਾਂਦੇ ਆ ਕਿ ਵਾਹਗਾ ਬਾਰਡਰ ਦਾ ਵਾਹਗਾ ਸਾਡੇ ਵਾਲੇ ਪਾਸੇ ਆ, ਸਾਡੇ ਵਾਲੇ ਪਾਸੇ ਅਟਾਰੀ ਆ, ਪਰਲੇ ਪਾਸੇ ਵਾਹਗਾ ਏ। ਦੱਸੂਗਾ ਕੌਣ?
ਮੈਂ 90 ਵਾਲੇ ਪਾਸਿਓਂ ਹੱਥ ਖੜਾ ਕਰਤਾ ਨਾ ਕਲਾਸ 'ਚ, ਨਹੀਂ ਆਪਾਂ ਕਹਿੰਦੇ ਹੁੰਦੇ ਵੀ ਆ ਕਿਹੜੇ ਕਿਹੜੇ ਨੂੰ ਨਹੀਂ ਆਉਂਦਾ ਸੀ, ਵੀਰੇ ਮੈਨੂੰ ਤਾਂ ਨਹੀਂ ਆਉਂਦਾ ਸੀ, ਮੈਨੂੰ ਨਹੀਂ।
ਬਈ ਇਹ ਗੱਲ ਸਾਨੂੰ ਸਮਝਣੀ ਪੈਣੀ ਆ ਤੇ ਇਹ ਗੱਲ ਧਿਆਨ ਕਿਵੇਂ ਯਾਦ ਰਹੂਗੀ? ਇੱਕ ਵਾਰ ਜਾ ਕੇ ਦੇਖ ਆਓ, ਕਦੇ ਨਹੀਂ ਭੁੱਲਦਾ।
ਹੂੰ
ਜਦੋਂ ਪਰਲੇ ਪਾਸੇ ਬੰਦਾ ਕਹਿੰਦਾ ਕਿ ਕਿੱਦਾਂ ਅਟਾਰੀ ਵਾਲਿਓ, ਵਾਹਗੇ ਵਾਲੇ ਸਲਾਮ ਕਰਦੇ ਆ, ਸਾਰੀ ਉਮਰ ਨਹੀਂ ਸਾਨੂੰ ਭੁੱਲੂਗਾ। ਤੁਸੀਂ ਵਾਹਗਾ ਬਾਰਡਰ ਤੋਂ 5 ਕਿਲੋਮੀਟਰ ਪਿੱਛੇ ਆਓ, ਸਾਈਡ ਤੇ ਮੁੜ ਕੇ 5-10 ਕਿਲੋਮੀਟਰ ਪੁਲ ਕੰਜਰੀ ਦਿਖਾ ਕੇ ਲਿਆਓ।
ਹੂੰ ਹੂੰ ਹੂੰ
ਬੱਚਾ ਪੁੱਛੂਗਾ ਨਹੀਂ ਆ ਪੁਲ ਕੰਜਰੀ ਕੀ ਆ, ਕੀ ਇੱਕ ਇਹੋ ਜਿਹਾ ਅਲਫਾਜ਼ ਆ।
ਹੂੰ
ਫਿਰ ਅਸੀਂ ਉੱਥੇ ਰਣਜੀਤ ਸਿੰਘ ਦਾ ਇਤਿਹਾਸ ਦੱਸਾਂਗੇ। ਉੱਥੋਂ 20 ਕਿਲੋਮੀਟਰ ਪਿੱਛੇ ਆ ਜਾਓ, ਐਂਗਲੋ ਸਿੱਖ ਵਾਰ ਮੈਮੋਰੀਅਲ ਦਿਖਾ ਕੇ ਲਿਆਓ। ਬੱਚਾ ਪੁੱਛੂਗਾ ਕਿ ਆ ਇੰਨੇ ਸ਼ਹੀਦਾਂ ਦੀਆਂ ਫੋਟੋਆਂ ਕਿਉਂ ਆ? ਹਰ ਸ਼ਹੀਦ ਦੀ ਫੋਟੋ ਦੇ ਨਾਲ ਇਤਿਹਾਸ ਲਿਖਿਆ ਹੈ, ਬੰਦਾ ਸਿੰਘ ਬਹਾਦਰ ਨੇ ਕਿਵੇਂ ਪੰਜਾਬ ਸਰ ਕੀਤਾ, ਪੂਰੇ ਦਾ ਪੂਰਾ ਰੂਟ ਉੱਥੇ ਦੱਸਿਆ ਹੈ।
ਵਾਹ ਵਾਹ,
ਉਸੇ ਰੂਟ ਤੇ ਫਿਰ ਜਲੰਧਰ ਆਓ, ਕਰਤਾਰਪੁਰ ਜੰਗੇ ਆਜ਼ਾਦੀ ਮੈਮੋਰੀਅਲ, ਬੇਸ਼ੱਕ ਵਿਵਾਦਾਂ 'ਚ ਆ, ਪਰ ਇਤਿਹਾਸ ਤਾਂ ਦੱਸ ਰਿਹਾ ਨਾ। ਕੱਲਾ ਪੂਰੇ ਦਾ ਪੂਰਾ ਆਜ਼ਾਦੀ ਦਾ ਇਤਿਹਾਸ ਇੱਕ ਜੀਟੀ ਰੋਡ ਤੇ ਨਾ ਤੁਸੀਂ ਜੇ 300 ਕਿਲੋਮੀਟਰ ਦਾ ਸਫ਼ਰ ਤੈਅ ਕਰੋਗੇ ਤਾਂ ਉਹਨੂੰ ਸਾਰਾ ਲੱਭ ਜੂਗਾ।
ਬਿਲਕੁਲ।
ਕਿੰਨਾ ਕੁ ਖਰਚਾ ਬਾਈ ਇਹਦੇ 'ਚ? ਜੇ ਇੱਕ ਦਰਮਿਆਨੇ ਪਰਿਵਾਰ ਵਾਲਾ ਬੰਦਾ ਵੀ 2 ਦਿਨ 3 ਦਿਨ ਕੱਢ ਕੇ ਆਪਣੇ ਬੱਚੇ ਨੂੰ ਇੰਨੀ ਸਿੱਖਿਆ ਦਵਾ ਸਕਦਾ ਹੈ, ਇੱਕ ਮਹੀਨੇ ਦੀ ਟਿਊਸ਼ਨ ਦੀ ਫੀਸ ਦੇ ਪੈਸੇ ਨਹੀਂ ਹੋਣਗੇ।
ਹਾਂ
ਮੇਰਾ ਤਜਰਬਾ ਇਸ ਕਰਕੇ, ਮੈਂ ਨਾ ਜਦੋਂ ਬਹੁਤ ਵੱਡੇ ਜਿਹੜੇ ICSE board ਵਾਲੇ ਸਕੂਲ ਆ, ਇੱਕ ਵਾਰੀ ਨਾ ਮੈਂ ਕਿਸੇ 10ਵੀਂ ਕਲਾਸ ਦੇ ਬੱਚੇ ਨਾਲ ਗੱਲ ਕਰ ਰਿਹਾ, ਮੈਂ ਉਹਨੂੰ ਦੱਸ ਰਿਹਾ, ਮੈਂ ਕਿਹਾ ਆਹ ਜੋਜੀਲਾ ਪਾਸ ਆ, ਇਹ ਦਰਾ ਨਾ ਮੈਂ ਕਿਹਾ ਕਸ਼ਮੀਰ 'ਚ ਆ, ਆਹ ਮੈਂ ਕਿਹਾ ਸ਼ਿਪਿਕਾ ਲਾ ਏ ਆਹ ਦਰਾ।
ਹਾਂ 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 ਹਾਂ
ਉਦੋਂ ਮੇਰੀ ਏਜ ਇੰਨੀ ਸੀਗੀ, ਉਮਰ ਇੰਨੀ ਕੁ ਸੀ।
ਹਾਂ
ਮੈਨੂੰ ਕਹਿੰਦਾ, ਉਹ ਮੈਨੂੰ ਸਰ ਕਹਿਣ ਦੀ ਬਜਾਏ ਵੀਰਾ ਕਹਿੰਦਾ ਸੀ, ਬੱਚੇ ਛੋਟੇ ਸੀਗੇ, ਵੀਰੇ ਕਹਿੰਦੇ ਆਹ ਤਾਂ ਅਸੀਂ ਘੁੰਮ ਕੇ ਆਏ ਹੋਏ ਆ।
ਹਾਂ, ਸਹੀ ਹੈ।
ਮਤਲਬ ਕਿ ਤੁਸੀਂ ਸੋਚੋ, ਮੈਂ ਨਹੀਂ ਕਹਿੰਦਾ ਕਿ ਅਸੀਂ ਸ਼ਿਪਿਕਾ ਲਾ ਹਰ ਪਰਿਵਾਰ ਬੱਚੇ ਨੂੰ ਪਹਾੜਾਂ 'ਚ ਘੁਮਾਉਣ ਨਹੀਂ ਲੈ ਕੇ ਜਾ ਸਕਦਾ, ਪਰ ਪੰਜਾਬ ਦਾ 50,000 ਸਕੁਅਰ ਕਿਲੋਮੀਟਰ ਦਾ ਖੇਤਰਫਲ ਆ ਬਾਈ ਜੀ, ਉਹ ਤਾਂ ਘੁੰਮਿਆ ਜਾ ਸਕਦਾ ਹੈ।
ਹਾਂ, ਨਹੀਂ ਲੈ ਕੇ ਜਾਂਦਾ, ਸਾਇੰਸ ਸਿਟੀ ਤਾਂ ਘੁਮਾ ਸਕਦੇ ਹਾਂ।
ਮਾਝਾ ਸਾਇੰਸ ਸਿਟੀ ਆ ਬਾਈ ਆਪਣੀ, ਮੈਂ ਆਪਣੀ ਕਪੂਰਥਲੇ ਵਾਲੀ, ਤੁਸੀਂ ਇੱਕ ਵਾਰੀ ਸਾਇੰਸ ਸਿਟੀ 'ਚ ਬਹਿ ਕੇ ਨਾ ਬੰਦ ਕਮਰੇ 'ਚ ਉੱਪਰ ਸਕਰੀਨ ਦੇਖ ਲਓ, ਤੁਹਾਨੂੰ ਸਾਰੇ ਗ੍ਰਹਿਾਂ ਦੇ ਨਾਂ ਯਾਦ ਹੋ ਜਾਣਗੇ।
ਹੂੰ, ਠੀਕ ਆ।
ਤੁਹਾਨੂੰ ਇਹ ਪਤਾ ਲੱਗ ਜਾਊਗਾ ਸੂਰਜ ਤੋਂ ਕਿਹੜਾ ਗ੍ਰਹਿ ਕਿੰਨੀ ਦੂਰ ਆ, ਕਿਹੜੇ ਗ੍ਰਹਿ ਤੇ ਕਿਹੜੀਆਂ ਗੈਸਾਂ ਜਦੋਂ ਇੱਕ ਵਾਰੀ ਦਿਮਾਗ 'ਚ ਛਪ ਗਈਆਂ ਨਾ, ਤੁਹਾਡੇ ਬੱਚੇ ਨੂੰ ਕਿਸੇ ਕੋਚਿੰਗ ਦੀ, ਕਿਸੇ ਟਿਊਸ਼ਨਾਂ ਦੀ ਲੋੜ ਨਹੀਂ ਪੈਣੀ। ਪੰਜਵੀਂ ਛੇਵੀਂ ਦੇ ਬੱਚੇ ਨੂੰ ਪੜ੍ਹਾਉਣ ਦਾ ਇਹ ਤਰੀਕਾ ਹੈ। ਅੱਜ ਮਾਪੇ ਸਮਝ ਲੈਣ, ਚਾਹੇ ਅੱਜ ਤੋਂ ਸਾਲ ਬਾਅਦ ਸਮਝ ਲੈਣ, ਚਾਹੇ ਨਾ ਸਮਝਣ, ਜੇ ਨਾ ਸਮਝੇ ਤੇ ਬਈ ਪਛਤਾਉਣਾ ਪਊਗਾ। ਇਹੀ ਇੱਕ ਤਰੀਕਾ ਰਹਿ ਗਿਆ ਹੁਣ।
ਆਪਾਂ ਇੱਕ ਸਟੈਪ ਹੋਰ ਵਧਾਉਣੇ ਆ, ਆਪਾਂ 7ਵੀਂ 8ਵੀਂ ਚ ਆਉਂਦੇ ਆ।
ਹਾਂਜੀ, ਠੀਕ ਹੈ ਜੀ।
7ਵੀਂ 8ਵੀਂ ਦੀ ਪੜ੍ਹਾਈ ਥੋੜੀ ਔਖੀ ਵੀ ਹੋ ਜਾਂਦੀ ਆ, 9ਵੀਂ 10ਵੀਂ ਵੀ ਲਾ ਲਓ ਵਿੱਚ ਇਹਦੇ।
ਹਾਂਜੀ,
ਤੇ ਅਸੀਂ ਥੋੜਾ ਜਿਹਾ ਇੱਕ ਹੋਰ ਗਾਈਡ ਕਲਚਰ ਦੇ ਵੀ ਸ਼ਿਕਾਰ ਹੋ ਜਾਂਦੇ ਆ। ਮਤਲਬ ਮੇਰੇ ਵਰਗੇ ਤਾਂ ਸੀਗੇ ਜਿਹੜੇ ਨਿਆਣੇ, ਉਹ ਹੋਰ ਵੀ ਗਾਂਹ ਟੱਪ ਗਏ ਸੀ।
ਹਾਂ ਹਾਂ,
ਅਸੀਂ ਤਾਂ ਮਤਲਬ ਉਹ ਤੇ ਆ ਗਏ ਸੀ ਨਾ ਵੀ ਉਹ ਨਿੱਕੀ ਜਿਹੀ ਇੱਕ ਹਨਾ ਗਾਈਡ ਹੁੰਦੀ ਆ ਜਿਹੜੀ, ਮੈਂ ਨਾਮ ਭੁੱਲ ਗਿਆ ਉਹਦਾ ਕੀ ਆ, ਪਤਾ ਨਹੀਂ ਕੀ ਕੁਛ, ਹਾਂ ਬ੍ਰਾਂਡ ਦਾ ਨੇਮ ਤਾਂ ਚਲੋ ਕਿਉਂ, ਹਾਂ ਵੀ ਉਹ ਲੈ ਆਉਣੀ ਹਨਾ ਪੇਪਰਾਂ ਤੋਂ ਪਹਿਲਾਂ।
ਸ਼ਾਂਤੀ। ਹਾਂ, ਚਲੋ ਕੋਈ ਵੀ ਬ੍ਰਾਂਡ ਤਾਂ ਬਹੁਤ ਆਉਂਦੇ ਆ।
ਅਸੀਂ ਤਾਂ ਉੱਥੇ ਵੀ ਜਾ ਵੜੇ। ਹੁਣ ਅਸੀਂ ਤਾਂ ਮੇਰੇ ਵਰਗੇ ਤਾਂ ਲਿਆਉਂਦੇ ਸੀ ਵੀ ਉਹ ਤੇ ਬਸ ਗੈਸ ਜੇ ਆ ਜਾਂਦੇ ਆ ਵੀ ਕੀ, ਹਾਂ ਗੈਸ ਪੇਪਰ ਇੱਕ ਤਰ੍ਹਾਂ ਦਾ।
ਹਾਂ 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 ਹਾਂ, ਗੈਸ ਪੇਪਰ। ਹੂੰ,
ਤੇ ਕਈ ਐਂ ਵੀ ਸੀ ਵੀ ਉਹ ਨਿੱਕੀ ਨਾਲ ਪਰਚੀਆਂ ਬਣਾਉਣੀਆਂ ਸੌਖੀਆਂ ਹਨਾ, ਇਹ ਵੀ ਇੱਕ ਕਲਚਰ ਸੀ।
ਹਾਂ ਹਾਂ, ਬਿਲਕੁਲ
ਉਹਨਾਂ ਨੂੰ ਕਿਵੇਂ ਆ ਇਹ ਪਹਿਲੀ ਗੱਲ ਤਾਂ ਗਾਈਡ ਕਲਚਰ ਬਾਰੇ ਜੇ ਤੁਹਾਡੇ ਨਾਲ ਗੱਲ ਕਰਿਆ ਜਾਵੇ, ਜਿਹੜੀਆਂ ਕਿਤਾਬਾਂ ਆਉਂਦੀਆਂ, ਇੱਕ ਪਾਸੇ ਸਿਲੇਬਸ ਦੀਆਂ ਕਿਤਾਬਾਂ, ਦੂਜੇ ਪਾਸੇ ਗਾਈਡ ਆ ਜਿਹੜੇ ਉਹਨਾਂ ਨੂੰ ਪ੍ਰਸ਼ਨ ਬਣਾ ਬਣਾ ਕੇ ਦਿਖਾਈ ਜਾਂਦੀ ਹੈ।
ਬਿਲਕੁਲ।
ਹਾਂਜੀ,
ਇਹਦੇ ਤੇ ਬਾਈ ਮੈਂ ਹੁਣ ਤੁਹਾਨੂੰ ਕੀ ਦੱਸਾਂ, ਜਦੋਂ ਨਾ ਤੁਸੀਂ ਸਰਕਾਰੀ ਸਕੂਲਾਂ ਦੇ ਬਾਹਰ ਜਿਹੜੀਆਂ ਕਿਤਾਬਾਂ ਵਾਲੀਆਂ ਦੁਕਾਨਾਂ ਹੈ ਉਹਦੇ ਤੇ ਜਾਓ, ਹੈਰਾਨੀ ਵਾਲੀ ਗੱਲ ਇਹ ਆ, ਕਿਉਂਕਿ ਮੇਰਾ ਕਿਤਾਬਾਂ ਦੇ ਨਾਲ ਅਕਸਰ ਵਾਹ ਪੈਂਦਾ ਰਹਿੰਦਾ, ਕਿਉਂਕਿ ਮੈਂ ਕੋਈ ਕਿਤਾਬ ਲਿਖੀ ਤਾਂ ਨਹੀਂ, ਪਰ ਮੈਂ ਵਿਦਵਾਨਾਂ ਦੀਆਂ ਲਿਖੀਆਂ ਕਿਤਾਬਾਂ ਪੜ੍ਹਦਾ ਬਹੁਤ ਰਹਿੰਦਾ, ਸਕੂਲ ਦੇ ਸਿਲੇਬਸ ਦੀਆਂ ਕਿਤਾਬਾਂ ਪੜ੍ਹਦਾ ਰਹਿੰਦਾ।
ਹਾਂ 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 ਹਾਂ
ਤੁਸੀਂ ਨਾ ਇੱਕ ਬੜਾ ਤਜਰਬਾ ਦੱਸਦਾ ਤੁਹਾਨੂੰ ਮੈਂ, ਤੁਸੀਂ ਨਾ ਕਿਸੇ ਪੰਜਾਬ ਦੇ ਕਿਸੇ ਸਰਕਾਰੀ ਸਕੂਲ ਦੇ ਬਾਹਰ ਕਿਤਾਬਾਂ ਦੀ ਦੁਕਾਨ ਹੋਊਗੀ, ਹੋਣੀ ਹੈ, ਸਟੇਸ਼ਨਰੀ ਦੀ ਦੁਕਾਨ ਆਮ ਹੁੰਦੀ ਹੈ।
ਹੂੰ, ਹਾਂ,
ਤੁਸੀਂ ਜਾਓ, ਉਹਨੂੰ ਕਹੋ 11ਵੀਂ ਤੇ 12ਵੀਂ ਕਲਾਸ ਦੀ ਇਤਿਹਾਸ ਦੀ ਕਿਤਾਬ ਦੇ ਦੇ।
ਠੀਕ ਆ, ਹਾਂ ਹਾਂ ਹਾਂ,
ਕਿਸੇ ਪੰਜਾਬ, ਇਹ ਮੈਂ ਅੱਜ ਦੀ ਗੱਲ ਦੱਸ ਰਿਹਾ ਜਿਸ ਦਿਨ ਤੁਸੀਂ ਰਿਕਾਰਡ ਕਰਨ ਆਏ ਹੋ, ਜੇ ਤੁਹਾਨੂੰ ਕਿਸੇ ਇੱਕ ਦੁਕਾਨ ਤੋਂ ਕਿਤਾਬ ਲੱਭ ਜੇ, ਕਹਿਣਗੇ 11ਵੀਂ 12ਵੀਂ ਦੀ ਕਿਤਾਬ ਹੀ ਨਹੀਂ ਆਉਂਦੀ, ਗਾਈਡ ਆਉਂਦੀ ਹੈ।
ਹੂੰ, ਅੱਛਾ,
ਐਡਾ ਬਲੰਡਰ ਹੋਇਆ ਹੋਇਆ, ਐਡਾ ਤਗੜਾ ਨੁਕਸਾਨ ਆ, 11ਵੀਂ 12ਵੀਂ ਦੀਆਂ ਬੋਰਡ ਕੋਲੋਂ ਕਿਤਾਬਾਂ ਪ੍ਰੋਪਰ ਤਰੀਕੇ ਨਾਲ ਛਪੀਆਂ ਹੀ ਨਹੀਂ।
ਤੇ 11ਵੀਂ ਬਾਰ
ਛਪੀਆਂ ਕਿਉਂ ਨਹੀਂ? ਮਤਲਬ ਖਰੀਦਦਾ ਹੀ ਨਹੀਂ ਕੋਈ?
ਜਾਂ ਇਹ ਕਹਿ ਲਓ ਖਰੀਦਦਾ ਨਹੀਂ, ਜਾਂ ਸਰਕਾਰ ਹਜੇ ਇਸ ਉਲਝਣ ਚ।
ਹਾਂ, ਕਿਉਂਕਿ ਸੌਰੀ, ਮੈਂ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਦੀ ਜੇ ਗੱਲ ਕਰਾਂ, ਮੈਂ ਉੱਥੋਂ ਦੇ ਕਈ ਵਿਸ਼ਾ ਮਾਹਿਰਾਂ ਨੂੰ ਜਾਣਦਾ ਜਿਹੜੇ ਬਹੁਤ ਮਿਹਨਤ ਕਰਕੇ ਲਿਖਦੇ ਆ।
ਹਾਂਜੀ ਹਾਂਜੀ, ਬਿਲਕੁਲ
ਇੱਕ ਬੰਦਾ ਜਿਹਨੂੰ ਹਜ਼ਾਰਾਂ, ਮਤਲਬ ਉਹਨੂੰ ਇਹ ਆਪਾਂ ਨੌਲੇਜ ਨੂੰ ਜੇ ਆਪਾਂ ਯੂਨਿਟ 'ਚ ਮੰਨ ਲਈਏ, 1000 ਮੰਨ ਲਈਏ, ਉਹਨੇ ਹੁਣ ਉਹਨੂੰ 10 'ਚ ਬੰਨਣਾ, ਸਾਦਾ ਸਾਦਾ ਕਰ ਕਰਕੇ ਇੱਕ ਬੱਚੇ ਨੂੰ ਸਮਝਾਉਣਾ ਉਹ ਔਖਾ, ਪਰ ਉਹ ਦਿਨ ਰਾਤ ਮਿਹਨਤ ਕਰਦੇ ਆ।
ਬਿਲਕੁਲ, ਹਾਂਜੀ, ਹਾਂ ਹਾਂ,
ਮੈਂ ਨਿੱਜੀ ਤੌਰ ਤੇ ਜਿਹੜਿਆਂ ਨੂੰ ਜਾਣਦਾ ਉਹ ਛਾਪਦੇ ਆ, ਹਨਾ?
ਬਿਲਕੁਲ ਬਿਲਕੁਲ।
ਪਰ ਫਿਰ ਵੀ ਅਸੀਂ ਹਾਂ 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 ਹਾਂ
ਬਈ ਮੈਂ ਖੜਾ ਸੜਕ ਤੇ, ਮੈਂ ਆਮ ਬੰਦਾ ਐ, ਮਤਲਬ ਮੇਰੀ ਉਹਨਾਂ ਮਾਹਰਾਂ ਤੱਕ ਪਹੁੰਚ ਨਹੀਂ, ਪਰ ਜੇ ਤੁਹਾਡੀ ਉਹਨਾਂ ਮਾਹਰਾਂ ਤੱਕ ਆਵਾਜ਼ ਆ, ਤੁਸੀਂ ਉਹਨਾਂ ਮਾਹਰਾਂ ਨੂੰ, ਸਰਕਾਰਾਂ ਨੂੰ ਬੇਨਤੀ ਕਰੋ ਕਿ ਇੱਕ ਵਾਰੀ ਸਰਕਾਰੀ ਸਕੂਲਾਂ ਦੇ ਬਾਹਰ ਜਿਹੜੀਆਂ ਦੁਕਾਨਾਂ ਨੇ ਉਹਨਾਂ ਤੇ ਜਾਂ ਸਰਕਾਰੀ ਸਕੂਲਾਂ ਦੇ ਵਿੱਚ ਪਤਾ।
ਹਾਂ ਹਾਂ ਹਾਂ। ਨਹੀਂ, ਇਹ ਤਾਂ ਸਰਕਾਰ ਦਾ ਮੁੱਦਾ ਆ ਗਿਆ ਨਾ ਸਿੱਧਾ।
ਹਾਂ
ਇਹ 'ਚ ਮਾਹਿਰ ਤਾਂ ਹੁਣ ਲਿਖ ਸਕਦਾ, ਤੁਹਾਨੂੰ ਲਿਖਣ ਦੀ ਜ਼ਿੰਮੇਵਾਰੀ ਦੇਤੀ, ਸੌਰੀ ਵਿੱਚ ਰੋਕਦਾ, ਤੁਸੀਂ ਤਾਂ ਲਿਖ ਕੇ ਦੇ ਸਕਦੇ ਹੋ, ਹੁਣ ਬਕਾਉਣਾ ਥੋੜੀ ਤੁਹਾਡੀ ਜ਼ਿੰਮੇਵਾਰੀ ਆ।
ਬਿਲਕੁਲ, ਪਰ ਹਾਂਜੀ ਹਾਂਜੀ, ਹਾਂ ਹਾਂ, ਮੈਂ ਇਸ ਗੱਲ ਨੂੰ ਅੱਗੇ ਲੈ ਕੇ ਜਾਂਦਾ।
ਹਾਂ
ਮੈਂ ਦੱਸਣਾ ਇਹ ਚਾਹੁੰਦਾ ਕਿ ਜਦੋਂ ਅਸੀਂ ਉਹ ਗਾਈਡਾਂ ਦੇਖਦੇ ਆ ਨਾ, ਇੱਕ ਵਾਰ ਵੀ ਸਾਨੂੰ ਨਹੀਂ ਲੱਗਦਾ ਕਿ ਸਾਨੂੰ ਉਹਨਾਂ 'ਚੋਂ ਕੁਝ ਸਿੱਖਣ ਨੂੰ ਮਿਲਿਆ।
ਹੂੰ ਹਾਂ
ਉਹ ਨਿਰਾ ਰੱਟੇ ਦਾ ਘਰ ਆ।
ਹਾਂ
ਮੇਰੀ ਚਿੰਤਾ ਇਹ ਵੀ ਆ ਨਾ ਕਿ ਜੇ ਉਹ ਇਕੱਲਾ ਰੱਟੇ ਦਾ ਘਰ ਆ, ਚਲੋ ਮੈਂ ਉਹ ਕਿਤਾਬ ਉਹਨਾਂ ਦੇ ਹੱਥੋਂ ਗਾਈਡਾਂ ਪਾੜ ਦਿੰਦਾ, ਮੈਂ ਚਾਹੁੰਦਾ ਕਿ ਬੱਚੇ ਦੇ ਹੱਥ 'ਚ ਕਿਤਾਬ ਆਵੇ।
ਹਾਂ ਹਾਂ
ਸਿੰਪਲ ਜੀ ਗੱਲ ਆ ਬਈ, ਕਿਤਾਬ ਜਿਹੜੀ ਆ ਨਾ, ਜਦੋਂ ਇੱਕ ਚੰਗੇ ਬੰਦੇ ਦੀ ਲਿਖੀ ਹੋਈ ਕਿਤਾਬ ਹੁੰਦੀ ਆ ਨਾ, ਉਹ ਬੋਲਦੀ ਆ ਮੂੰਹੋਂ, ਉਹ ਇੱਕ ਕਹਾਣੀ ਦੱਸਦੀ ਆ।
ਹੂੰ ਹਾਂ
ਮੰਨ ਲਓ ਤੁਸੀਂ ਮੈਨੂੰ ਇਹ ਕਹੋ ਕਿ ਬਾਈ ਮੈਂ ਮਿਰਜ਼ਾ ਸਾਹਿਬਾ ਦੀ ਕਹਾਣੀ ਹੀ ਕਿਤਾਬ 'ਚ, ਉਦਾਹਰਨ ਦੇ ਤੌਰ ਤੇ, ਚਾਹੇ ਕਿਸੇ ਗੁਰੂ ਸਾਹਿਬਾਨ ਦੀ, ਚਾਹੇ ਕਿਸੇ ਵੀ ਸਾਇੰਟੀਫਿਕ ਕਹਾਣੀ, ਇੱਕ ਚੰਗੀ ਕਿਤਾਬ ਮੂੰਹੋਂ ਬੋਲਦੀ ਆ ਤੇ ਉਹ ਕਿਤਾਬ ਐਵੇਂ ਐਵੇਂ ਬੋਲਦੀ ਆ ਕਿ ਉਹ ਕਹਾਣੀ ਸੁਣਾਉਂਦੀ ਆ।
ਹਾਂ ਹਾਂ
ਗਾਈਡ ਨੇ ਤਾਂ ਸਿਰਫ ਇਹ ਲਿਖ ਦੇਣਾ ਕਿ ਫਲਾਣੇ ਬੰਦੇ ਬਾਰੇ ਵਿਵਰਣ ਕਰੋ, ਜਿੱਥੇ ਉਹ ਵਿਵਰਣ ਖਤਮ ਉੱਥੇ ਕਹਾਣੀ ਖਤਮ, ਅਗਲਾ ਸਵਾਲ, ਅਗਲੀ ਕਹਾਣੀ।
ਹਾਂ
ਤੇ ਜਦੋਂ ਉੱਪਰ ਲਿਖਿਆ, ਪ੍ਰੋਬਲਮ ਉਦੋਂ ਆਉਂਦੀ ਆ ਜਦੋਂ ਉੱਪਰ ਲਿਖਿਆ ਹੁੰਦਾ ਕਿ ਇਹ ਵਿਵਰਣ ਸਿਰਫ 20 ਸ਼ਬਦਾਂ 'ਚ ਕਰੋ। 20 ਸ਼ਬਦਾਂ 'ਚ ਕਹਾਣੀ ਕਿਵੇਂ ਲਿਖੀ ਜਾਊਗੀ?
ਹਾਂ
ਕਿਤਾਬਾਂ ਤੇ ਲੋਕਾਂ ਤੱਕ ਪਹੁੰਚਣੀਆਂ ਚਾਹੀਦੀਆਂ ਨੇ ਨਾ। ਇਹ ਬੜੀ ਵੱਡੀ ਸਮੱਸਿਆ ਹੈ ਕਿ ਕਿਤਾਬਾਂ ਲੋਕਾਂ ਤੱਕ ਪਹੁੰਚ ਨਹੀਂ ਰਹੀਆਂ, ਤੇ ਜੇ ਕਿਤਾਬਾਂ ਨਹੀਂ ਲੋਕਾਂ ਤੱਕ ਪਹੁੰਚ ਰਹੀਆਂ, 9ਵੀਂ 10ਵੀਂ ਦੇ ਬੱਚਿਆਂ ਤੱਕ ਗਿਆਨ ਨਹੀਂ ਆ ਰਿਹਾ।
ਹੂੰ। ਓਕੇ, akhar 'ਚ ਕੁਛ ਰਹਿੰਦਾ, ਆਪਾਂ ਕੁਛ ਵਿੱਚ ਮਿਸ ਕਰ ਗਏ ਹੋਗੇ, ਕੋਈ ਹੋਰ ਪੱਖ? ਨਹੀਂ ਤਾਂ ਫਿਰ ਆਪਾਂ ਸਮਾਪਤੀ ਕਰ ਦਈਏ। ਮੈਂ
ਇਹ ਆਪਾਂ ਇਹਦੇ 'ਚ ਬਾਈ ਜੀ ਇੱਕ ਚੀਜ਼ ਜਿਹੜੀ ਸਭ ਤੋਂ ਵੱਡੀ ਹੈ ਨਾ, ਉਹ ਇਹ ਆ ਕਿ ਪੰਜਾਬ ਦੀ ਸਾਡੀਆਂ ਜਿਹੜੀਆਂ ਪੜ੍ਹਾਈਆਂ ਹੈ, ਸਪੈਸ਼ਲੀ ਪੰਜਾਬ ਦੇ ਸੰਬੰਧ ਦੇ ਵਿੱਚ ਜੇ ਆਪਾਂ ਕਹੀਏ ਤਾਂ ਨਾ, ਸਾਡੀਆਂ ਜਿਹੜੀਆਂ ਬਹੁਤੀਆਂ ਕਿਤਾਬਾਂ ਨੇ ਉਹ ਦਿੱਲੀ ਬੋਰਡ ਦੀਆਂ ਜਾਂ ਜਿਹੜੀਆਂ ਦਿੱਲੀ ਦੀਆਂ ਕੇਂਦਰ ਦੀਆਂ ਕਿਤਾਬਾਂ ਹੈ ਉਹਨਾਂ ਦਾ ਪੰਜਾਬੀਕਰਨ ਆ, ਤੇ ਉਹਦੇ ਚੋਂ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਉਹ ਐਂ ਲੱਗਦਾ ਜਿਵੇਂ ਗੂਗਲ ਟਰਾਂਸਲੇਟਡ ਹੋਣ।
ਹਾਂ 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 ਓਕੇ, ਅੱਛਾ,
ਹਾਂ, ਤੇ ਉਹ ਇਹ ਪੰਜਾਬ ਸਰਕਾਰ ਸੰਜੀਦਾ ਇਸ ਚੀਜ਼ ਨੂੰ ਲੈ ਕੇ। ਪਿੱਛੇ ਜੇ ਮੈਂ ਪੰਜਾਬ ਸਰਕਾਰ ਦੀ ਖਬਰ ਪੜ੍ਹ ਰਿਹਾ ਸੀ ਕਿ ਹੁਣ ਅਸੀਂ ਆਪਣੀ ਪੰਜਾਬੀ 'ਚ ਆਪਣੀਆਂ ਕਿਤਾਬਾਂ ਲਿਖਾਂਗੇ, ਕਿਉਂਕਿ ਉਹਨਾਂ ਦੀਆਂ ਕਿਤਾਬਾਂ 'ਚ ਜਿਹੜੀਆਂ ਕਹਾਣੀਆਂ 'ਚ ਨਾਮ ਆ ਨਾ, ਉਹ ਵੀ ਪੰਜਾਬੀ ਨਹੀਂ। ਸਾਨੂੰ ਤਾਂ ਪੰਜਾਬ ਦੇ ਮਾਹੌਲ ਨਾਲ ਸੰਬੰਧਿਤ ਕਿਤਾਬਾਂ ਚਾਹੀਦੀਆਂ, ਤੇ ਜੇ ਪੰਜਾਬ ਦੇ ਮਾਹੌਲ ਨਾਲ ਸੰਬੰਧਿਤ ਕਿਤਾਬਾਂ ਸਾਡੇ ਕੋਲ ਆ ਗਈਆਂ ਨਾ, ਮੈਂ ਤੁਹਾਨੂੰ ਕਹਿੰਦਾ ਕਿ ਲੋਕਾਂ ਦੇ ਪੜ੍ਹਨ ਦਾ ਨਜ਼ਰੀਆ ਬਦਲ ਜੂਗਾ।
ਹਾਂ,
ਇਹ ਜ਼ਰੂਰ ਤੁਸੀਂ ਸਾਡੀ ਗੱਲ ਲੋਕ ਸਰਕਾਰ ਤੱਕ ਪਹੁੰਚਾਇਓ।
ਹੋਰ ਤਾਂ ਉਹ ਕਿਸੇ ਨੂੰ ਦੇਖਣ ਨਾ ਦੇਖਣ, ਆਪਾਂ ਨੂੰ ਜ਼ਰੂਰ ਦੇਖਦੇ ਆ, ਜਿਹੜੇ ਨਹੀਂ ਵਿਕਦੇ ਉਹਨਾਂ ਨੂੰ ਦੇਂਦੇ ਹੀ ਹੁੰਦੇ ਆ। ਬਹੁਤ ਬਹੁਤ ਧੰਨਵਾਦ ਜੀ, ਜਿਉਂਦੇ ਵਸਦੇ ਰਹੋ।